ਜੇਕਰ ਤੁਸੀਂ ਸ਼ਹਿਰ ਦਾ ਗੇੜਾ ਮਾਰੋ ਤਾਂ ਉਸ ਸ਼ਹਿਰ ਦੇ ਗੇੜੇ ਦੇ ਦੌਰਾਨ ਆ ਜਿਹੜਾ ਤੁਹਾਨੂੰ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਫਲੈਕਸ ਇਹੋ ਜਿਹੇ ਟੰਗੇ ਹੋਏ ਨਜ਼ਰ ਆਉਣਗੇ, ਜਿਨ੍ਹਾਂ ਦੇ ਉੱਤੇ ਲਿਖਿਆ ਹੋਊਗਾ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਆ ਗਈ ਆ। ਤੇ ਹੋਰ ਜਿੰਨੀਆਂ ਵੀ ਸੋਸ਼ਲ ਸਾਈਟਾਂ, ਅਖਬਾਰ ਆ, ਜਿੰਨਾ ਵੀ ਸੋਸ਼ਲ ਮੀਡੀਆ ਹੈਗਾ, ਉਸ ਦੇ ਵਿੱਚ ਵੀ ਪੰਜਾਬ ਦੇ ਵਿੱਚ ਜੋ ਸੱਤਾਧਾਰੀ ਧਿਰ ਆ ਆਮ ਆਦਮੀ ਪਾਰਟੀ, ਉਹਨਾਂ ਦੀ ਸਿੱਖਿਆ ਦੀ ਕ੍ਰਾਂਤੀ ਦੀਆਂ ਜਿਹੜੀਆਂ ਉਹ ਟਾਹਰਾਂ ਮਾਰੀਆਂ ਜਾ ਰਹੀਆਂ। ਪਰ ਭਾਵੇਂ ਇਹ ਸਰਕਾਰ ਬਣੀ ਨੂੰ ਆ ਜਿਹੜੇ ਤਿੰਨ ਸਾਲ ਹੋ ਗਏ, ਤੇ ਤਿੰਨ ਸਾਲਾਂ ਦੇ ਦੌਰਾਨ ਇਸ ਸਰਕਾਰ ਨੇ ਸਿੱਖਿਆ ਮਹਿਕਮੇ ਦੇ ਵਿੱਚ ਹਾਲ ਤੀਕ ਇੱਕ ਵੀ ਭਰਤੀ ਆ ਜਿਹੜੀ ਉਹ ਕੱਢੀ ਨਹੀਂ ਗੀ। ਪਰ ਬਿਨਾਂ ਭਰਤੀ ਤੋਂ ਹੀ ਆ ਜਿਹੜਾ ਇੱਥੇ ਵੱਡੇ ਪੱਧਰ ਦੇ ਉੱਤੇ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਸਾਨੂੰ ਦੇਖਣ ਨੂੰ ਮਿਲ ਰਹੀ ਹੈਗੀ ਆ। ਤੇ ਭਾਵੇਂ ਸਕੂਲ ਆਫ ਐਮੀਨੈਂਸ ਦੀਆਂ ਟਾਹਰਾਂ ਮਾਰੀਆਂ ਜਾ ਰਹੀਆਂ, ਪਰ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਸਕੂਲ ਆਫ ਐਮੀਨੈਂਸ ਬਣੇ ਹੈਗੇ ਆ, ਉਹ ਵੀ ਉਸੇ ਤਰੀਕੇ ਦੇ ਨਾਲ ਬਣੇ ਹੈਗੇ ਆ ਜਿਸ ਤਰੀਕੇ ਦੇ ਨਾਲ ਕੈਪਟਨ ਸਰਕਾਰ ਦੇ ਸਮਾਰਟ ਸਕੂਲ ਸੀਗੇ। ਮਤਲਬ ਉਹੀ ਸਕੂਲ ਆ ਤੇ ਉਹਨਾਂ ਦੇ ਵਿੱਚ ਆ ਜਿਹੜਾ ਬਦਲਿਆ ਕੁਛ ਨਹੀਂ ਗਾ, ਸਿਰਫ ਨਾਮ ਆ ਜਿਹੜਾ ਇਕੱਲਾ ਉਹ ਬਦਲਿਆ ਗਿਆ ਹੈਗਾ। ਤੇ ਦੂਜੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸੇ ਮਹਿਕਮੇ ਦੇ ਜੋ ਮਿਨਿਸਟਰ ਆ, ਐਜੂਕੇਸ਼ਨ ਮਿਨਿਸਟਰ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਤੇ ਪਿਛਲੇ ਦਿਨੀਂ ਸਿੱਖਿਆ ਕ੍ਰਾਂਤੀ ਦੇ ਦੌਰਾਨ ਹੀ ਆ ਜਿਹੜਾ ਉਹ ਸੌ ਕਰੋੜ ਦੇ ਘਪਲੇ ਦੇ ਇਲਜ਼ਾਮ ਵੀ ਲੱਗੇ ਆ, ਤੇ ਉਸ ਵਾਸਤੇ ਸਪੈਸ਼ਲ ਆ ਜਿਹੜੀ ਉਹ ਸਿੱਟ ਵੀ ਬਣੀ ਹੈਗੀ ਆ, ਯਾਨੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੀ ਆ ਜਿਹੜੀ ਉਹ ਬਣੀ ਹੈਗੀ ਆ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹਨਾਂ ਨੇ ਸੌ ਕਰੋੜ ਰੁਪਏ ਦਾ ਜਿਹੜਾ ਉਹ ਘਪਲਾ ਕੀਤਾ ਹੈਗਾ। ਪਰ ਗੱਲ ਇਹ ਹੈਗੀ ਆ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਸਾਹਮਣੇ ਆਉਂਦਾ ਸੀ, ਤਾਂ ਉਦੋਂ ਇਹਨਾਂ ਦੀ ਸਮੁੱਚੀ ਦੀ ਸਮੁੱਚੀ ਲੌਬੀ ਆ ਜਿਹੜੀ, ਜਿੰਨੀ ਵੀ ਲੀਡਰਸ਼ਿਪ ਆ, ਉਹ ਇਹ ਗੱਲ ਆਖਦੀ ਹੁੰਦੀ ਸੀਗੀ ਕਿ ਫਲਾਨੇ ਮੰਤਰੀ ਨੂੰ ਆ ਜਿਹੜਾ ਉਹ ਅਸਤੀਫਾ ਦੇ ਦੇਣਾ ਚਾਹੀਦਾ। ਪਰ ਕਿਉਂਕਿ ਪਿਛਲੇ ਲੰਬੇ ਸਮੇਂ ਦੇ ਦੌਰਾਨ ਸਿੱਖਿਆ ਦੇ ਖੇਤਰ ਦੇ ਵਿੱਚ ਕੋਈ ਕ੍ਰਾਂਤੀ ਨਹੀਂ ਆਏਗੀ, ਇਸ ਕਰਕੇ ਨੈਤਿਕ ਆਧਾਰ ਦੇ ਉੱਤੇ ਕਿਤੇ ਨਾ ਕਿਤੇ ਸਿੱਖਿਆ ਮੰਤਰੀ ਨੂੰ ਵੀ ਆ ਜਿਹੜਾ ਉਹ ਅਸਤੀਫਾ ਦੇ ਦੇਣਾ ਚਾਹੀਦਾ। ਬਾਕੀ ਕਿਉਂਕਿ ਜਿੰਨਾ ਚਿਰ ਜਾਂਚ ਚੱਲਦੀ ਹੈਗੀ ਆ, ਓਨਾ ਚਿਰ ਤਾਂ ਉਸ ਨੂੰ ਮਿਨਿਸਟਰੀ ਦਾ ਕੋਈ ਅਧਿਕਾਰ ਹੀ ਨਹੀਂਗਾ। ਪਰ ਫਿਰ ਵੀ ਆ ਜਿਹੜਾ ਕਿਉਂਕਿ ਕੁਰਸੀ ਨੂੰ ਜਿਹੜਾ ਇੱਕ ਵਾਰੀ ਚੁੰਬੜ ਜਾਂਦਾ, ਉਸ ਦਾ ਛੇਤੀ ਜੀਅ ਨਹੀਂ ਕਰਦਾਗਾ ਉਹ ਮਿਨਿਸਟਰੀ ਛੱਡ ਦੇਵੇ। ਪਰ ਇੱਕ ਹੋਰ ਨਵੀਂ ਗੱਲ ਆ ਜਿਹੜੀ ਉਹ ਸਾਹਮਣੇ ਆਈ ਹੈਗੀ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਆ ਜਿਹੜਾ ਉਹ ਇਸੇ ਐਜੂਕੇਸ਼ਨ ਮਹਿਕਮੇ ਦੇ ਵਿੱਚ, ਸਿੱਖਿਆ ਵਿਭਾਗ ਦੇ ਵਿੱਚ ਆ ਜਿਹੜੀਆਂ ਉਹ ਪ੍ਰਮੋਸ਼ਨਾਂ ਹੋ ਰਹੀਆਂ ਹੈਗੀਆਂ। ਮਤਲਬ ਜੋ ਅਧਿਆਪਕ ਐਲੀਮੈਂਟਰੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ, ਪ੍ਰਾਇਮਰੀ ਤੀਕ ਪੜ੍ਹਾਉਂਦੇ ਆ, ਉਹਨਾਂ ਨੂੰ ਮਾਸਟਰ ਕੇਡਰ ਦੇ ਵਿੱਚ ਪ੍ਰਮੋਟ ਕੀਤਾ ਜਾ ਰਿਹਾ। ਮਾਸਟਰ ਕਾਡਰ ਵਾਲਿਆਂ ਨੂੰ ਪ੍ਰਮੋਟ ਕਰਕੇ ਜਿਹੜਾ ਉਹ ਲੈਕਚਰਾਰ ਆ ਜਿਹੜਾ ਉਹ ਬਣਾਇਆ ਜਾ ਰਿਹਾ ਹੈਗਾ। ਭਾਵੇਂ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਪ੍ਰਮੋਸ਼ਨਾਂ ਹੋ ਰਹੀਆਂ ਤੇ ਉਹਨਾਂ ਪ੍ਰਮੋਸ਼ਨਾਂ ਦਾ ਜਿਹੜਾ ਵੱਖਰਾ ਵੱਖਰਾ ਕ੍ਰਾਈਟੇਰੀਆ ਹੈਗਾ, ਪਰ ਤੁਹਾਨੂੰ ਦੱਸ ਦਈਏ ਕਿ ਇਹ ਪ੍ਰਮੋਸ਼ਨਾਂ ਪਹਿਲਾਂ ਵੀ ਆ ਜਿਹੜਾ ਕੋਈ ਅਧਿਆਪਕ ਆ ਜਿਹੜਾ ਜੋ ਬੀਐਡ ਕਰਕੇ ਮਾਸਟਰ ਕਾਡਰ ਦੀ ਜੌਬ ਜੌਬ ਕਰਦਾ ਹੈਗਾ, ਉਹ ਕਈ ਵਾਰੀ ਤਾਂ ਇਹ ਹੁੰਦਾ ਹੈਗਾ ਕਿ ਪ੍ਰਾਈਵੇਟ ਤਰੀਕੇ ਦੇ ਨਾਲ ਆ ਜਿਹੜੀ ਉਹਦੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਟ ਕਰ ਜਾਂਦਾ ਤੇ ਇਸ ਤੋਂ ਬਾਅਦ ਆ ਜਿਹੜੇ ਉਸ ਨੂੰ ਪ੍ਰਮੋਸ਼ਨ ਆ ਜਿਹੜੀ ਉਹ ਮਿਲ ਜਾਂਦੀ ਹੈਗੀ ਆ। ਮਤਲਬ ਵੱਡੇ ਪੱਧਰ ਦੇ ਉੱਤੇ ਕਈ ਵਾਰੀ ਉਹਨਾਂ ਅਧਿਆਪਕਾਂ ਦਾ ਉਸ ਸਬਜੈਕਟ ਦੇ ਉੱਤੇ ਉਨੀ ਪਕੜ ਹੀ ਨਹੀਂ ਹੁੰਦੀ ਗੀ, ਪਰ ਫੇਰ ਵੀ ਆ ਜਿਹੜਾ ਇੱਕ ਡਿਗਰੀ ਦੇ ਬੇਸ ਦੇ ਉੱਤੇ ਆ ਜਿਹੜਾ ਉਹਨਾਂ ਨੂੰ ਇਹ ਜਿਹੜੀ ਪ੍ਰਮੋਸ਼ਨ ਆ ਜਿਹੜੀ ਉਹ ਮਿਲ ਜਾਂਦੀ ਆ। ਪਰ ਤੁਹਾਨੂੰ ਦੱਸ ਦਈਏ ਕਿ ਆਪਾਂ ਇਸ ਦੇ ਉੱਤੇ ਆ ਜਿਹੜਾ ਜ਼ਿਆਦਾ ਪਿਛਲੇ ਸਮੇਂ ਦੇ ਦੌਰਾਨ ਕੀ ਹੋਇਆ, ਇਸ ਦੇ ਬਾਰੇ ਕੋਈ ਚਰਚਾ ਨਹੀਂ ਕਰਨੀ ਗੀ। ਪਰ ਅਜੋਕੇ ਸਮੇਂ ਦੇ ਵਿੱਚ ਆ ਜਿਹੜਾ ਪੰਜਾਬ ਸਰਕਾਰ ਨੇ ਇਹਨਾਂ ਪ੍ਰਮੋਸ਼ਨਾਂ ਦੇ ਦੌਰਾਨ ਤਿੰਨ ਸੌ ਇੱਕ ਪ੍ਰਮੋਸ਼ਨਾਂ ਕੀਤੀਆਂ ਹੈਗੀਆਂ, ਜੋ ਕਿ ਮਾਸਟਰ ਕਾਡਰ ਤੋਂ ਲੈਕਚਰਾਰ ਕਾਡਰ ਦੇ ਵਿੱਚ ਉਹ ਪ੍ਰਮੋਸ਼ਨਾਂ ਹੋਈਆਂ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਿੰਨ ਸੌ ਇੱਕ ਜੋ ਪ੍ਰਮੋਸ਼ਨਾਂ ਹੋਈਆਂ ਤੇ ਉਹ ਪ੍ਰਮੋਸ਼ਨਾਂ ਜਿਹੜੀਆਂ ਇੰਗਲਿਸ਼ ਲੈਕਚਰਾਰ ਦੀਆਂ ਹੋਈਆਂ। ਮਤਲਬ ਤਿੰਨ ਸੌ ਇੱਕ ਅਧਿਆਪਕ ਆ ਜਿਹੜੇ ਜੋ ਬੀਐਡ ਕਰਕੇ ਆ ਜਿਹੜੇ ਮਾਸਟਰ ਕਾਡਰ ਦੀ ਪੋਸਟ ਤੇ ਲੱਗੇ ਸੀਗੇ, ਹੁਣ ਉਹ ਲੈਕਚਰਾਰ ਦੀ ਪੋਸਟ ਦੇ ਉੱਤੇ ਅੰਗਰੇਜ਼ੀ ਪੜ੍ਹਾਉਣਗੇ। ਮਤਲਬ ਗਿਆਰ੍ਹਵੀਂ ਤੇ ਬਾਰ੍ਹਵੀਂ ਨੂੰ ਆ ਜਿਹੜਾ ਉਹਨਾਂ ਨੇ ਅੰਗਰੇਜ਼ੀ ਪੜ੍ਹਾਉਣੀ ਹੈਗੀ ਉਹਨਾਂ ਅਧਿਆਪਕਾਂ ਨੇ। ਪਰ ਹੈਰਾਨੀ ਦੀ ਗੱਲ ਇਹ ਹੈਗੀ ਆ, ਪਿਛਲੇ ਦਿਨੀਂ ਇੱਕ ਰਿਪੋਰਟ ਪ੍ਰਕਾਸ਼ਿਤ ਹੋਈ ਹੈ। ਉਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਇਹਨਾਂ ਤਿੰਨ ਸੌ ਇੱਕ ਅੰਗਰੇਜ਼ੀ ਜੋ ਲੈਕਚਰਾਰ ਬਣਾਏ ਜਾ ਰਹੇ ਹੈਗੇ ਆ, ਉਹਨਾਂ ਦੇ ਵਿੱਚੋਂ ਦੋ ਸੌ ਅਠਾਨਵੇਂ ਲੈਕਚਰਾਰ ਇਹੋ ਜਿਹੇ ਆ ਜਿਨ੍ਹਾਂ ਨੂੰ ਆ ਜਿਹੜਾ ਉਹ ਅੰਗਰੇਜ਼ੀ ਪੜ੍ਹਾਉਣੀ ਹੀ ਨਹੀਂ ਆਉਂਦੀ ਗੀ। ਮਤਲਬ ਇਹ ਹੈਗਾ ਵੀ ਉਹਨਾਂ ਨੂੰ ਅੰਗਰੇਜ਼ੀ ਪੜ੍ਹਾਉਣੀ ਨਹੀਂ ਆਉਂਦੀ ਗੀ, ਉਹ ਕਹਿੰਦੇ ਵੀ ਅਸੀਂ ਪੜ੍ਹਾ ਨਹੀਂ ਸਕਦੇ, ਪਰ ਫੇਰ ਵੀ ਆ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਦੌਰਾਨ ਆ ਜਿਹੜਾ ਤਿੰਨ ਸੌ ਇੱਕ ਪ੍ਰਮੋਸ਼ਨਾਂ ਜਿਹੜੀਆਂ ਉਹ ਅੰਗਰੇਜ਼ੀ ਦੇ ਵਿੱਚ ਹੋ ਰਹੀਆਂ ਹੈਗੀਆਂ। ਤੇ ਇਹਨਾਂ ਦੇ ਵਿੱਚ ਉਹ ਕਿਹੜੇ-ਕਿਹੜੇ ਸਬਜੈਕਟ ਪੜ੍ਹਾਉਂਦੇ ਸੀ, ਇਹ ਵੀ ਤੁਹਾਨੂੰ ਦੱਸ ਦਈਏ। ਮਤਲਬ ਇਹ ਹੈਗਾ ਵੀ ਉਹ ਆਪਣਾ ਪਿਛਲਾ ਸਬਜੈਕਟ ਵੀ ਛੱਡ ਦੇਣਗੇ ਜਿਨ੍ਹਾਂ ਉੱਤੇ ਉਹਨਾਂ ਨੂੰ ਮਹਾਰਤ ਸੀਗੀ, ਤੇ ਜਿਹੜਾ ਅਗਲਾ ਸਬਜੈਕਟ ਪੜ੍ਹਾਉਣਗੇ ਉਹਨਾਂ ਦੇ ਉੱਤੇ ਉਹਨਾਂ ਦੀ ਕੋਈ ਮਹਾਰਤ ਨਹੀਂ। ਮਤਲਬ ਸਿੱਖਿਆ ਕ੍ਰਾਂਤੀ ਦੀ ਹੈ ਜਿਹੜੀ ਪੂਰਨ ਤੌਰ ਦੇ ਉੱਤੇ ਫੂਕ ਆ ਜਿਹੜੀ ਉਹ ਕੱਢੀ ਜਾ ਰਹੀ ਹੈਗੀ ਆ। ਇਹ ਅਧਿਆਪਕ ਆ ਜਿਹੜੇ ਪਹਿਲਾਂ ਇਹਨਾਂ ਦੇ ਵਿੱਚੋਂ ਇੱਕ ਸੌ ਸਤਾਈ ਆ ਜਿਹੜੇ ਅਧਿਆਪਕ ਉਹ ਸਾਇੰਸ ਪੜ੍ਹਾ ਰਹੇ ਸੀਗੇ, ਇੱਕ ਸੌ ਦੋ ਅਧਿਆਪਕ ਆ ਜਿਹੜੇ ਉਹ ਸਮਾਜਿਕ ਸਿੱਖਿਆ ਪੜ੍ਹਾ ਰਹੇ ਸੀਗੇ, ਇਕਤਾਲੀ ਅਧਿਆਪਕ ਆ ਜਿਹੜੇ ਉਹ ਮੈਥ ਪੜ੍ਹਾ ਰਹੇ ਸੀਗੇ, ਹਿੰਦੀ ਆ ਜਿਹੜੇ ਸੋਲਾਂ ਅਧਿਆਪਕ ਪੜ੍ਹਾ ਰਹੇ ਸੀ, ਪੰਜਾਬੀ ਸੱਤ ਅਧਿਆਪਕ ਪੜ੍ਹਾ ਰਹੇ ਸੀ, ਐਗਰੀਕਲਚਰ ਚਾਰ ਅਧਿਆਪਕ ਪੜ੍ਹਾ ਰਹੇ ਸੀਗੇ, ਇੰਗਲਿਸ਼ ਆ ਜਿਹੜੇ ਉਹ ਤਿੰਨ ਅਧਿਆਪਕ ਪੜ੍ਹਾ ਰਹੇ ਸੀਗੇ ਤੇ ਫਿਜ਼ੀਕਲ ਐਜੂਕੇਸ਼ਨ ਆ ਜਿਹੜਾ ਉਹ ਇੱਕ ਅਧਿਆਪਕ ਪੜ੍ਹਾ ਰਿਹਾ ਸੀਗਾ। ਮਤਲਬ ਇਹ ਵੱਖਰੇ ਵੱਖਰੇ ਸਬਜੈਕਟਾਂ ਤੋਂ ਆ ਜਿਹੜੀ ਇਹਨਾਂ ਦੀ ਉਹ ਪ੍ਰਮੋਸ਼ਨ ਹੋਈ ਹੈਗੀ ਆ। ਪਰ ਸਿਰਫ ਤੇ ਸਿਰਫ ਸਰਕਾਰ ਨੇ ਆ ਜਿਹੜਾ ਉਹ ਭਾਵੇਂ ਉਹ ਪੜ੍ਹਾ ਨਹੀਂ ਸਕਦੇ ਪਰ ਉਹਨਾਂ ਨੂੰ ਪ੍ਰਮੋਟ ਕਰ ਦਿੱਤਾ। ਦੂਜੇ ਪਾਸੇ ਆ ਜਿਹੜਾ ਐਜੂਕੇਸ਼ਨ ਮਹਿਕਮਾ ਹੈਗਾ, ਜਿਹੜਾ ਜੋ ਸਿੱਖਿਆ ਡਿਪਾਰਟਮੈਂਟ ਹੈਗਾ, ਉਹ ਇਹ ਕਹਿ ਰਿਹਾ ਹੈਗਾ ਕਿ ਅਕੋਰਡਿੰਗ ਟੂ ਨੋਰਮਸ ਆ ਜਿਹੜੀਆਂ ਇਹ ਪ੍ਰਮੋਸ਼ਨਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਹੈਗੀਆਂ। ਤੇ ਤੁਹਾਨੂੰ ਦੱਸ ਦਈਏ ਕਿ ਜੋ ਲੈਕਚਰਾਰ ਦੀ ਭਰਤੀ ਵੀ ਆਉਂਦੀ ਆ, ਵੈਸੇ ਕਾਂਗਰਸ ਸਰਕਾਰ ਆ ਜਿਹੜੀ ਉਹ ਤਿੰਨ ਸੌ ਦੇ ਲਗਭਗ ਲੈਕਚਰਾਰ ਦੀਆਂ ਪੋਸਟਾਂ ਕੱਢ ਕੇ ਗਈ ਸੀਗੀ ਤੇ ਹਾਲ ਤੀਕ ਇਸ ਸਰਕਾਰ ਨੇ ਆ ਜਿਹੜਾ ਉਹਨਾਂ ਪੋਸਟਾਂ ਨੂੰ ਆ ਜਿਹੜਾ ਉਹ ਪੂਰ ਨਹੀਂ ਚਾੜ੍ਹਿਆ ਗਿਆ, ਉਹਨਾਂ ਦਾ ਪੇਪਰ ਨਹੀਂ ਲਿਆ ਗਿਆ ਲੈਕਚਰਾਰ ਕਾਡਰ ਦੀਆਂ ਪੋਸਟਾਂ ਦਾ, ਜਦ ਕਿ ਇਹ ਸਰਕਾਰ ਉਹ ਪੋਸਟਾਂ ਜੋ ਪੁਰਾਣੀਆਂ ਕੱਢੀਆਂ ਹੋਈਆਂ ਸੀਗੀਆਂ ਉਹਨਾਂ ਨੂੰ ਵੀ ਆ ਜਿਹੜਾ ਕਿਤੇ ਨਾ ਕਿਤੇ ਰੱਦ ਕਰਨ ਦੀ ਜਿਹੜੀ ਉਹ ਤਾਕ ਦੇ ਵਿੱਚ ਬੈਠੀ ਹੋਈ ਆ। ਤੇ ਲੈਕਚਰਾਰ ਦੇ ਜੋ ਕੰਬੀਨੇਸ਼ਨ ਜੋ ਅਜੋਕੇ ਸਮੇਂ ਦੇ ਵਿੱਚ ਦੇਖੇ ਜਾ ਰਹੇ ਹੈਗੇ ਆ, ਕਿਉਂਕਿ ਬੀਐਡ ਦੇ ਵਿੱਚੋਂ ਜਿਹੜੇ ਅਧਿਆਪਕ ਸੋਸ਼ਲ ਸਟੱਡੀ ਪੜ੍ਹਦੇ ਸੀਗੇ ਪਹਿਲਾਂ, ਮਤਲਬ ਸੋਸ਼ਲ ਸਟੱਡੀ ਸਟੱਡੀ ਦੇ ਦੌਰਾਨ ਆ ਜਿਹੜੇ ਜਿੰਨੇ ਵੀ ਸਬਜੈਕਟ ਆਉਂਦੇ ਸੀਗੇ, ਅੱਠ ਨੌ ਸਬਜੈਕਟ ਆਉਂਦੇ ਸੀਗੇ, ਜੇਕਰ ਕੋਈ ਟੀਚਿੰਗ ਆਫ ਸੋਸ਼ਲ ਸਟੱਡੀ ਵਾਲਾ ਅਧਿਆਪਕ ਸੀਗਾ ਤੇ ਉਹ ਟੀਚਿੰਗ ਆਫ ਹਿਸਟਰੀ ਵੀ ਪੜ੍ਹਾ ਸਕਦਾ ਸੀ, ਟੀਚਿੰਗ ਆਫ ਜੀਓਗ੍ਰਾਫੀ ਵੀ ਪੜ੍ਹਾ ਸਕਦਾ ਸੀ, ਟੀਚਿੰਗ ਆਫ ਲੈਕਚਰਾਰ ਕਾਡਰ ਦੇ ਵਿੱਚ ਟੀਚਿੰਗ ਆਫ ਪੋਲੀਟੀਕਲ ਸਾਇੰਸ ਪੜ੍ਹਾ ਸਕਦਾ ਸੀਗਾ, ਪੋਲੀਟੀਕਲ ਟੀਚਿੰਗ ਆਫ ਸੋਸ਼ੀਓਲੋਜੀ ਪੜ੍ਹਾ ਸਕਦਾ ਸੀਗਾ। ਪਰ ਹੁਣ ਕੀ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਵਿਅਕਤੀ ਕੋਲ ਆ ਜਿਹੜਾ ਬੀਐਡ ਦੇ ਵਿੱਚ ਟੀਚਿੰਗ ਆਫ ਸਪੈਸੀਫਿਕ ਸਬਜੈਕਟ ਹੈਗਾ, ਉਹੀ ਬੰਦਾ ਜਿਹੜਾ ਲੈਕਚਰਾਰ ਕਾਡਰ ਦੇ ਵਿੱਚ ਆ ਜਿਹੜਾ ਉਹ ਕੰਸੀਡਰ ਕੀਤਾ ਜਾਊਗਾ। ਮਤਲਬ ਜਦੋਂ ਤਾਂ ਤੁਸੀਂ ਪ੍ਰਮੋਸ਼ਨ ਕਰ ਰਹੇ ਹੈਗੇ ਆ, ਉਦੋਂ ਤਾਂ ਤੁਸੀਂ ਇਹ ਨਹੀਂ ਦੇਖਦੇ ਕਿ ਉਹ ਐਸਐਸਟੀ ਪੜ੍ਹਾ ਸਕਦਾ ਸੀਗਾ ਜਾਂ ਉਹ ਕੀ ਪੜ੍ਹਾ ਰਿਹਾ ਸੀਗਾ, ਪਰ ਜਦੋਂ ਫਰੈਸ਼ ਭਰਤੀ ਕਰਨੀ ਆ, ਨਵੇਂ ਨੌਜਵਾਨਾਂ ਨੂੰ ਮੌਕਾ ਦੇਣਾ, ਤੇ ਉਦੋਂ ਵੱਖਰੀਆਂ ਵੱਖਰੀਆਂ ਸ਼ਰਤਾਂ ਦੇ ਅਧੀਨ ਆ ਜਿਹੜੀਆਂ ਉਹ ਭਰਤੀਆਂ ਜਿਹੜੀਆਂ ਉਹ ਰੋਲੀਆਂ ਜਾ ਰਹੀਆਂ ਹੈਗੀਆਂ। ਸੋ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈਗੀ ਆ ਸਾਡੇ ਜੋ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਹਨਾਂ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਨਿਮਣ ਕਿਸਾਨੀ, ਗਰੀਬ, ਮਜ਼ਦੂਰ, ਛੋਟੇ ਦੁਕਾਨਦਾਰਾਂ ਦੇ ਬੱਚੇ ਪੜ੍ਹਦੇ ਹੈਗੇ ਆ। ਇਸ ਕਰਕੇ ਕਿਤੇ ਨਾ ਕਿਤੇ ਇਹ ਸਰਕਾਰ ਉਹਨਾਂ ਕੋਲੋਂ ਆ ਜਿਹੜੀ ਐਜੂਕੇਸ਼ਨ ਖੋਹਣ ਦੇ ਰਸਤੇ ਆ ਜਿਹੜੀ ਉਹ ਪਈ ਹੋਈ ਆ। ਕਿਤੇ ਨਾ ਕਿਤੇ ਇਸ ਗੱਲ ਦੇ ਵੱਲ ਆ ਜਿਹੜਾ ਸਾਡੇ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ, ਸੋਚਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ ਸਾਡੇ ਇੱਧਰ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਆ ਰਹੀ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।